ਮੇਰਾ ਨਾਮ ਹਰਸ਼ ਸਿੰਘ।
ਵੀਰ ਜੀ, ਕੀ ਹੋਇਆ? ਥੋੜ੍ਹਾ ਸਾਨੂੰ ਪੂਰੀ ਡਿਟੇਲ ਆਪਣੀ ਦੱਸੋ ਕਿ ਲੋਕਾਂ ਤੱਕ ਗੱਲ ਪਹੁੰਚੇ ਕਿ ਕੀ ਹੋਇਆ, ਕੀ ਨਹੀਂ ਹੋਇਆ, ਕਦੋਂ ਗਏ, ਕਿੱਥੇ ਗਏ ਤੇ ਉੱਥੇ ਕੀ ਕੁਛ ਤੁਹਾਡੇ ਨਾਲ ਬੀਤਿਆ।
ਮੈਂ ਜੀ 22 ਜੁਲਾਈ ਗਿਆ ਵਾਂ ਇੱਥੋਂ ਦਿੱਲੀ ਏਅਰਪੋਰਟ ਤੋਂ, ਇਟਲੀ ਗਿਆ ਮੈਂ। ਇਟਲੀ ਮੈਂ ਰਿਹਾ 3 ਮਹੀਨੇ। 3 ਮਹੀਨੇ ਤੋਂ ਬਾਅਦ ਮੈਂ ਗਿਆ ਬਾਰਸੀਲੋਨਾ। ਬਾਰਸੀਲੋਨਾ ਤੋਂ ਮੈਂ ਸਪੇਨ ਗਿਆ। ਸਪੇਨ ਤੋਂ ਮੈਨੂੰ ਉਹਨਾਂ ਨੇ ਚਾੜ੍ਹਿਆ ਸਲਵਾਡੋਰ। ਸਲਵਾਡੋਰ ਤੋਂ ਮੈਂ ਗਿਆ ਫਿਰ ਗੁਆਟੇਮਾਲਾ। ਗੁਆਟੇਮਾਲਾ ਤੋਂ ਮੈਂ ਕੈਨਕਨ ਗਿਆ। ਕੈਨਕਨ ਮੈਂ ਇੱਥੇ ਡੇਢ ਮਹੀਨਾ ਰਿਹਾ।
ਹਰਪ੍ਰੀਤ ਜੀ, ਪਹਿਲਾਂ ਇਹ ਦੱਸੋ ਕਿ ਤੁਸੀਂ ਜਦੋਂ ਘਰੋਂ ਗਏ ਹੋ, ਕਿੱਥੇ ਜਾਣ ਵਾਸਤੇ ਗਏ ਹੋ ਤੇ ਉੱਥੋਂ ਤੁਹਾਡਾ ਮੂਡ ਬਣਿਆ ਕਿ ਉੱਧਰ ਘੁੰਮਣ ਜਾਣ?
ਮੈਂ ਘਰੋਂ ਹੀ ਵੈਸੇ ਨਹੀਂ ਗਿਆ ਸੀ।
ਅੱਛਾ ਜੀ।
ਹਾਂਜੀ।
ਤੇ ਕੋਈ ਏਜੰਟ ਦਾ ਪਤਾ, ਕਿਹੜਾ ਏਜੰਟ ਸੀ?
ਏਜੰਟ ਦਾ ਨਹੀਂ ਮੈਨੂੰ ਪਤਾ ਜੀ।
ਤੇ ਜਿਹੜਾ ਇੱਥੋਂ ਗਏ ਹੋ?
ਪੈਸੇ ਕਿਹਨੂੰ ਦਿੱਤੇ ਸੀ?
ਏਜੰਟ ਨੂੰ ਦਿੱਤੇ।
ਕਿਹੜੇ ਨੂੰ?
ਉਹ ਨੰਬਰ ਸੀਗਾ ਉਹਦਾ ਬਸ। ਜਲੰਧਰ।
ਮਿਲੇ ਮੁਲੇ ਨਹੀਂ?
ਜਲੰਧਰ ਪੇਮੈਂਟ ਕੀਤੀ ਸੀਗੀ।
ਜਲੰਧਰ ਕਿੱਥੇ ਕੀਤੀ ਸੀ?
ਜਲੰਧਰ ਮੇਰੇ ਘਰਦਿਆਂ ਨੇ ਕੀਤੀ, ਮੈਨੂੰ ਨਹੀਂ ਪਤਾ ਸੀਗਾ।
ਅੱਛਾ, ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਜਦੋਂ ਗੁਆਟੇਮਾਲਾ ਤੋਂ ਤੁਰੇ ਆਪਾਂ, ਉਸ ਤੋਂ ਬਾਅਦ ਸਾਨੂੰ ਲੈ ਕੇ ਕੈਨਕਨ। ਕੈਨਕਨ ਸਾਨੂੰ ਉੱਥੇ ਬਾਹਰ ਛੱਡਿਆ ਉਹਨਾਂ ਨੇ।
ਕਿੰਨੇ ਦਿਨ?
ਪੇਮੈਂਟ ਲੈ ਕੇ ਡੇਢ ਮਹੀਨੇ ਬਾਅਦ ਛੱਡਿਆ ਉੱਥੇ।
ਅੱਛਾ।
ਡੇਢ ਮਹੀਨੇ ਬਾਅਦ ਸਾਨੂੰ ਜਦੋਂ ਮੇਰੇ ਨਾਲ ਤੇ ਕਾਫੀ ਜਣੇ ਸੀਗੇ, ਆਈ ਜਾਈ ਜਾਂਦੇ ਸੀਗੇ, ਨਵੇਂ ਆ ਗਏ ਪੁਰਾਣੇ ਚਲੇ ਗਏ, ਨਵੇਂ ਆਏ ਪੁਰਾਣੇ ਚਲੇ ਗਏ।
ਕਿੰਨੇ ਜਾਣੇ ਸੀ ਤੁਹਾਡੇ ਨਾਲ? ਤੁਹਾਡੇ ਜਦੋਂ ਤੁਸੀਂ ਤੁਰੇ ਹੋ, ਤੁਹਾਡੇ ਨਾਲ ਕਿੰਨੇ ਨੇ?
ਮੇਰੇ ਨਾਲ ਹੈਗੇ ਸੀਗੇ 12-13 ਜਣੇ ਸੀਗੇ ਮੇਰੇ ਨਾਲ। ਹਾਂਜੀ।
ਫਿਰ?
ਉਹ ਜਿਹੜੇ 12 ਹਰਿਆਣਾ ਦੇ ਸਾਰੇ।
ਸਾਰੇ ਪੰਜਾਬੀ ਸੀ ਕਿ ਬਾਹਰ ਦੇ ਸੀ? ਅੱਛਾ, ਤੁਸੀਂ ਇਕੱਲੇ ਪੰਜਾਬੀ ਸੀ?
ਹਾਂਜੀ, ਹਰਿਆਣਾ ਦੇ ਚਲੇ ਗਏ ਮੇਰੇ ਤੋਂ ਸਾਰੇ ਤੇ ਮੈਨੂੰ ਫਿਰ ਉਹਨਾਂ ਨੇ ਬਾਹਰ ਛੱਡਿਆ ਉੱਥੇ। ਤੇ ਫਿਰ ਏਜੰਟ ਨੇ ਮੈਂ ਪੈਸੇ ਦਿੱਤੇ ਜਿਹੜੇ, ਪੇਮੈਂਟ ਕੀਤੀ, ਤੇ ਉਹ ਕਹਿੰਦਾ ਮਤਲਬ ਡੋਂਕਰ ਨੇ ਤੁਹਾਡੀ ਪੇਮੈਂਟ ਨਹੀਂ ਕੀਤੀ, ਤੇ ਫਿਰ ਮੈਂ ਡੋਂਕਰ ਨੂੰ ਪੇਮੈਂਟ ਕੀਤੀ ਐਕਸਟਰਾ, ਤੇ ਫਿਰ ਮੈਨੂੰ ਮੇਰੀ ਟਿਕਟ ਕਰਾਈ ਉਹਨੇ। ਹਾਂਜੀ।
ਟੋਟਲ ਕਿੰਨਾ ਖਰਚਾ ਹੋ ਗਿਆ ਤੁਹਾਡਾ ਹੁਣ ਤੱਕ?
40 ਪਲੱਸ ਹੋ ਗਿਆ ਸਾਡਾ।
ਫਿਰ?
ਉਸ ਤੋਂ ਬਾਅਦ ਮੈਕਸੀਕੋ ਗਏ ਆਪਾਂ ਫਲਾਈਟ ਥਾਣੀ। ਉਸ ਤੋਂ ਬਾਅਦ ਅਸੀਂ ਗਏ ਤੇਜਵਾਨਾ। ਤੇਜਵਾਨਾ ਅਸੀਂ ਰਹੇ ਰਾਤ ਇੱਕ ਇੱਥੇ ਰਹੇ।
ਕਿਵੇਂ ਜਾਂਦੇ ਰਹੇ, ਪੈਦਲ ਕਿ ਗੱਡੀਆਂ ਤੇ?
ਨਹੀਂ ਨਹੀਂ, ਆਪਾਂ ਗਏ ਹਾਂ ਕੈਨਕਨ ਤੋਂ ਫਲਾਈਟ 'ਤੇ ਗਏ ਹਾਂ।
ਅੱਛਾ।
ਫਲਾਈਟ 'ਤੇ ਗਏ ਮੈਕਸੀਕੋ ਸਿਟੀ, ਮੈਕਸੀਕੋ ਸਿਟੀ ਤੋਂ ਗਏ ਤੇਜਵਾਨਾ। ਹਾਂਜੀ।
ਫਿਰ?
ਉਸ ਤੋਂ ਬਾਅਦ ਉੱਥੇ ਰਹੇ ਹਾਂ ਤੇਜਵਾਨਾ, ਇੱਕ ਰਾਤ ਰਹੇ ਆਪਾਂ ਉੱਥੇ। ਤੇ 23 ਦੀ ਰਾਤ ਨੂੰ ਮਤਲਬ 2 ਕੁ ਵਜੇ, 24 ਤਰੀਕ ਹੋ ਗਈ ਸੀਗੀ, ਉਹਨਾਂ ਨੇ ਸਾਨੂੰ ਬਾਰਡਰ ਕ੍ਰੋਸ ਕਰਾਤਾ। ਉਸ ਤੋਂ ਬਾਅਦ ਸੈਂਟੀਆਗੋ ਲੈ ਗਏ ਸਾਨੂੰ ਪੁਲਿਸ ਵਾਲੇ।
ਅੱਛਾ।
ਉੱਥੋਂ ਸਾਡਾ
ਤੇ ਤੰਗੀ ਕਿੰਨੀ ਕੁ ਆਈ ਰਸਤੇ 'ਚ?
ਤੰਗੀ ਬੜੀ ਆਈ ਸਾਨੂੰ।
ਕਿਸ ਤਰ੍ਹਾਂ ਦੀ?
ਇਸ ਤਰ੍ਹਾਂ ਦੀ ਮਤਲਬ ਮਤਲਬ ਮਾਫੀਆ ਉੱਥੇ ਸਾਰਾ ਮਾਫੀਆ ਰਾਜ ਆ।
ਕੋਈ ਡਰ ਵੀ ਲੱਗੇ ਜੇ ਕੁਛ ਹੋ ਨਾ ਜਾਵੇ? ਅੱਛਾ ਜੀ।
ਸਪੇਨ ਤੋਂ ਜਦੋਂ ਉੱਡ ਗਏ ਆਪਾਂ ਅੱਗੇ, ਮਤਲਬ ਜਾਨ ਬਚਣੀ ਨਹੀਂ ਬਚਣੀ ਉਹ ਰੱਬ ਦੇ ਹੱਥ ਵਿੱਚ।
ਅੱਗੇ ਪੈਦਲ ਯਾਤਰਾ ਹੀ ਕੀਤੀ ਫਿਰ?
ਪੈਦਲ ਯਾਤਰਾ ਆਪਾਂ ਨੇ ਪੈਦਲ ਯਾਤਰਾ ਨਹੀਂ ਕੀਤੀ, ਟੈਕਸੀਆਂ ਥਾਣੀ ਗਏ ਆਪਾਂ, ਟੈਕਸੀ ਥਾਣੀ। ਮਤਲਬ ਜੰਗਲ 'ਚ
ਤੇ ਤੁਹਾਨੂੰ ਕੁੱਟਮਾਰ, ਰੋਟੀ ਪਾਣੀ ਕਿਵੇਂ?
ਰੋਟੀ ਪਾਣੀ ਦਾ ਔਖਾ ਸੀਗਾ ਉੱਥੇ।
ਅੱਛਾ।
ਜੰਗਲ 'ਚ ਵੀ ਰਹੇ ਹਾਂ, ਉੱਥੇ ਸੁੱਤੇ ਹਾਂ ਇੱਕ ਦੋ ਦਿਨ। ਹਾਂਜੀ, ਉੱਥੋਂ ਫਿਰ ਡੋਂਕਰ ਲੈਣ ਆਉਂਦਾ ਰਿਹਾ ਸਾਨੂੰ।
ਜਿੱਦਾਂ ਜਿੱਦਾਂ ਦਾ ਦਿੰਦੇ ਸੀ ਉੱਦਾਂ ਦਾ ਖਾਣਾ ਪੈਂਦਾ ਸੀਗਾ।
ਤੇ ਹੁਣ ਜਦੋਂ ਜਦੋਂ ਤੁਸੀਂ ਵਾਪਸ ਆਉਣ ਲੱਗੇ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਤੁਹਾਨੂੰ ਵਾਪਸ ਭੇਜਣਾ ਸੀ?
ਸਾਨੂੰ ਜਦੋਂ 10 ਤਰੀਕ ਉੱਥੋਂ ਸਾਨੂੰ ਕੱਢਿਆ ਬਾਹਰ, ਸਾਨੂੰ ਕਹਿੰਦੇ ਤੁਹਾਨੂੰ ਕੈਂਪ ਲੈ ਕੇ ਚੱਲੇ ਹਾਂ ਅਤੇ ਬਸ।
ਤੁਸੀਂ ਜਦੋਂ ਬਾਰਡਰ ਪਾਰ ਕੀਤਾ, ਕਿੱਥੇ ਚਲੇ ਗਏ ਉਸ ਤੋਂ ਬਾਅਦ?
ਸੈਂਟਾਗੋ ਚਲੇ ਗਏ ਆਪਾਂ ਕੈਲੀਫੋਰਨੀਆ 'ਚ।
ਅੱਛਾ, ਤੇ ਉੱਥੋਂ ਫਿਰ ਤੁਹਾਨੂੰ ਫੜਿਆ ਉਹਨਾਂ ਨੇ, ਪੁਲਿਸ ਨੇ ਕੀ ਕੀਤਾ?
ਹਾਂਜੀ। ਉੱਥੇ ਤਾਂ ਪੁਲਿਸ ਨੇ ਸਾਨੂੰ ਫੜ ਲਿਆ ਸੀਗਾ। ਹਾਂਜੀ, 7 ਮੁੰਡੇ ਸੀਗੇ ਅਸੀਂ।
ਅੱਛਾ।
ਅਤੇ ਸਾਨੂੰ ਫੜ ਲਿਆ, ਸਾਨੂੰ ਲੈ ਗਏ ਸੈਂਟਰ 'ਚ ਲੈ ਗਏ ਸਾਨੂੰ।
ਹੂੰ।
ਸੈਂਟਰ 'ਚ ਸਾਡਾ ਸਮਾਨ ਸਮੂਨ ਉਹਨਾਂ ਨੇ ਫੜ ਲਿਆ ਸਾਰਾ ਹੀ।
ਹੂੰ।
ਜਿਹੜਾ ਪਰਸਨਲ ਸਮਾਨ ਸੀਗਾ ਲਿਫਾਫੇ 'ਚ ਪਾ ਲਿਆ, ਕਿੱਟ 'ਚ ਪਾ ਕੇ ਉਹਨਾਂ ਨੇ ਕਿੱਟ ਜਮ੍ਹਾਂ ਕਰ ਲਈ।
ਹੂੰ।
ਅਤੇ ਇੱਕ ਟੀ ਸ਼ਰਟ ਦਿੱਤੀ ਪਾਉਣ ਨੂੰ ਅਤੇ ਇੱਕ ਬੂਟ ਦਿੱਤੇ, ਮਤਲਬ ਤਸਮੇ ਕੱਢ ਕੇ, ਅਤੇ ਇੱਕ ਪਜਾਮਾ ਦਿੱਤਾ ਪਾਉਣ ਨੂੰ।
ਤੇ
ਉਹ ਉੱਥੋਂ ਦਾ ਵਿਹਾਰ ਬੜਾ ਗੰਦਾ ਸੀਗਾ ਉਹਨਾਂ ਦਾ, ਮਤਲਬ
ਉੱਥੇ ਤੁਹਾਡੇ ਨਾਲ ਵਿਹਾਰ ਹੈ ਉਹਨਾਂ ਦਾ ਕਿਹੋ ਜਿਹਾ ਦਾ?
ਕੀ ਕਰਦੇ
AC ਫੁੱਲ ਛੱਡਿਆ ਸੀਗਾ ਉਹਨਾਂ ਨੇ, ਉੱਤੋਂ ਕੱਪੜੇ ਮਤਲਬ ਉੱਥੇ ਠੰਡ ਵੀ ਬੜੀ ਸੀਗੀ ਅਤੇ ਕੱਪੜੇ ਪਤਲੇ ਸੀਗੇ ਸਾਡੇ ਉੱਥੋਂ।
ਕੱਪੜੇ ਦਿੰਦੇ ਨਹੀਂ ਪਾਉਣ?
ਕੱਪੜੇ ਨਹੀਂ ਦਿੰਦੇ ਸੀਗੇ ਪਾਉਣ ਨੂੰ।
ਕਿਉਂ, ਕੀ ਕਾਰਨ ਪੁੱਛਿਆ ਨਹੀਂ ਤੁਸੀਂ?
ਮੈਂ ਜਿਹੜਾ ਲੋਅਰ ਪਾ ਕੇ ਗਿਆ ਸੀ, ਮਤਲਬ 23-24 ਦਿਨ ਉਹੀ ਲੋਅਰ ਪਾਇਆ ਮੈਂ। ਹਾਂਜੀ।
ਮੂੰਹ ਵਾਲਾ ਦਿੱਤਾ ਉੱਥੇ?
ਉਹ ਸਿਲਵਰ ਦੀ ਪੰਨੀ ਜਿਹੀ ਦਿੱਤੀ ਸੀਗੀ ਪਤਲੀ ਜਿਹੀ।
ਜਦੋਂ ਤੁਹਾਨੂੰ ਵਾਪਸ ਕਿਹਾ ਕਿ ਹੁਣ ਤੁਹਾਨੂੰ ਡਿਪੋਰਟ ਕਰਨਾ, ਅੱਛਾ, ਫਿਰ ਕੀ ਕੀਤਾ ਉਹਨਾਂ ਨੇ?
ਰਿਪੋਰਟ ਸਾਨੂੰ ਦੱਸਿਆ ਨਹੀਂ, ਦੱਸ ਕੇ ਨਹੀਂ ਕੀਤਾ ਸਾਨੂੰ। ਸਾਨੂੰ ਇੱਕ ਲੇਡੀ ਨੇ ਦੱਸਿਆ ਸੀਗਾ ਕਿ ਡਿਪੋਰਟ ਕਰਨਾ ਤੁਹਾਨੂੰ। ਉਦੋਂ ਅਸੀਂ ਕਾਰਵਾਈ ਪਾਈ ਕਿ ਸਾਡੀ ਮਤਲਬ ਸਾਈਨ ਚਾਹੀਦੀ ਸਾਨੂੰ, ਕਿ ਸਾਨੂੰ ਅਸਾਈਲਮ ਦਿਓ। ਸਾਨੂੰ ਕਹਿੰਦੇ ਤੁਹਾਨੂੰ ਕੈਂਪ 'ਚ ਖੜਾਂਗੇ। ਸਾਨੂੰ ਪਹਿਲਾਂ 10 ਤਰੀਕ ਲੈ ਗਏ ਸਾਨੂੰ ਉੱਥੋਂ, ਅਤੇ 10 ਤਰੀਕ 2 ਘੰਟੇ ਬਾਅਦ ਗੱਡੀਆਂ ਮੋੜ ਲਏ ਪਿੱਛੇ, ਅਤੇ ਮਤਲਬ ਕਹਿੰਦੇ ਫਲਾਈਟ ਕੈਂਸਲ ਹੋ ਗਈ ਆ, ਕੈਂਪ ਜਾਣਾ ਸੀਗਾ ਤੁਸੀਂ। ਅਤੇ ਫਿਰ 12 ਤਰੀਕ ਨੂੰ ਮੋਦੀ ਗਿਆ ਉੱਥੇ, ਮੋਦੀ।
ਹਾਂ।
ਉਸ ਤੋਂ ਬਾਅਦ ਕਹਿੰਦੇ ਮਤਲਬ 13 ਤਰੀਕ ਨੂੰ ਸਾਨੂੰ ਲੈ ਗਏ ਫਿਰ ਹੱਥ ਕਨੀ ਲੈ ਗਏ, ਹੱਥ ਲੈ ਕੇ ਗਏ ਅਤੇ ਜਹਾਜ਼ ਦੇ ਲਾਗੇ ਲੈ ਗਏ। ਸਾਨੂੰ ਕਹਿੰਦੇ ਤੁਹਾਨੂੰ ਕੈਂਪ ਲੈ ਕੇ ਜਾਵਾਂਗੇ। ਜਦੋਂ ਸਾਨੂੰ ਜਹਾਜ਼ ਉੱਡਣ ਲੱਗਾ ਸੀਗਾ, ਉਦੋਂ ਦੱਸਿਆ ਕਿ ਤੁਹਾਨੂੰ india ਵਾਪਸ ਕਰਨ ਲੱਗੇ।
ਤੇ ਤੁਹਾਨੂੰ ਬੰਨਿਆ ਵੀ ਇਹਨਾਂ ਨੇ ਬੇੜੀਆਂ ਬੂੜੀਆਂ ਜਿਵੇਂ?
ਬੰਨਿਆ ਸੀਗਾ, ਬੇੜੀਆਂ ਬੇੜੀਆਂ ਲੱਗੀਆਂ ਸਾਨੂੰ ਪਿੱਛੋਂ।
ਹੱਥ ਕੜੀਆਂ ਲੱਗੀਆਂ?
ਹਾਂਜੀ, ਅੰਦਰੋਂ ਲਾ ਕੇ ਲੈ ਗਏ ਸਾਨੂੰ, ਹੱਥ ਕੜੀਆਂ ਪੈਰਾਂ ਨੂੰ ਲਾਈ ਸੀਗੀ, ਹੱਥਾਂ ਨੂੰ ਅਤੇ ਲੱਕ ਨੂੰ ਲਾਈ ਸੀਗੀ।
ਤੇ ਤੁਹਾਡੇ ਨਾਲ ਹੋਰ ਜਿਹੜੇ ਨਾਲ ਆਏ ਨੇ, ਉਹਨਾਂ 'ਚ punjabi ਕਿੰਨੇ ਸੀ ਤੇ ਦੂਜੇ ਕਿੰਨੇ ਸੀ?
Punjabi ਲਗਭਗ ਪੁੱਛਿਆ ਨਹੀਂ ਮੈਂ ਕਿਸੇ ਨੂੰ।
ਬੱਚੇ ਵੀ ਸੀ?
ਬੱਚੇ ਫੈਮਿਲੀ ਸੀਗੀ ਨਾਲ।
ਕਿੰਨੇ ਕਿੰਨੇ ਕਿੱਡੇ ਕਿੱਡੇ?
ਮਤਲਬ ਇੱਕ 7 ਕੁ ਸਾਲ ਦੀ ਕੁੜੀ ਸੀਗੀ ਮੇਰੀ ਜੀ। ਹਾਂਜੀ, ਗੁਜਰਾਤ ਦੀ ਸੀ ਉਹ।
ਇੱਕੋ ਹੀ ਫੈਮਿਲੀ ਸੀ?
ਦੋ ਕੁੜੀਆਂ ਸੀਗੀਆਂ ਸਾਡੇ ਨਾਲ ਇੰਡੀਅਨ।
ਅੱਛਾ।
ਹਾਂਜੀ।
ਤੁਹਾਨੂੰ ਖਾਣਾ ਖਾਣਾ ਦਿੱਤਾ ਕੁਛ?
ਖਾਣ ਨੂੰ ਕੁਰਕੁਰੇ ਦਿੰਦੇ ਰਹੇ ਸੀਗੇ, ਇੱਕ ਸੇਬ ਦਿੰਦੇ ਰਹੇ ਆ ਅਤੇ ਜਾਂ ਚੋਕਲੇਟ ਹੁੰਦੀ ਸੀਗੀ। 5 ਟਾਈਮ ਉਹੀ ਦਿੰਦੇ ਸੀ ਖਾਣ ਨੂੰ। ਹਾਂਜੀ, ਅਤੇ ਸੌਣ ਨਹੀਂ ਦਿੰਦੇ ਸਾਰਾ ਸਾਰਾ ਦਿਨ ਸਾਨੂੰ। 12-1 ਵਜੇ ਸੌਣ ਦਿੰਦੇ ਸੀ ਸਾਨੂੰ ਅਤੇ 4 ਵਜੇ ਉਠਾ ਦਿੰਦੇ ਫਿਰ।
ਫਿਰ?
ਹਾਂਜੀ, ਕਹਿੰਦੇ ਰੋਟੀ ਆ ਗਈ, ਰੋਟੀ ਖਾ ਲਓ, ਮਤਲਬ ਉਹੀ ਕੁਰਕੁਰੇ। ਅਤੇ ਜਹਾਜ਼ 'ਚ ਬਿਠਾਇਆ ਸਾਨੂੰ, ਸਾਨੂੰ ਨੀ ਫਿਰ ਉਹਨਾਂ ਨੇ ਕੋਈ ਮਤਲਬ ਕਹਿੰਦੇ ਜੇ ਤੁਸੀਂ ਅਭੀ ਨਬੀ ਕਰੋਗੇ ਤੁਹਾਨੂੰ ਬੰਦ ਕਮਰੇ ਡੱਕ ਦਿੱਤਾ ਜਾਵੇਗਾ।
ਤੇ ਜਹਾਜ਼ 'ਚ ਜਦੋਂ ਬਿਠਾਇਆ? ਤੇ ਜਦੋਂ ਬੇੜੀਆਂ ਕਿੱਥੇ ਖੁੱਲੀਆਂ ਤੁਹਾਡੀਆਂ?
ਬੇੜੀਆਂ ਸਾਡੀਆਂ ਜਦੋਂ india ਮਤਲਬ ਲੈਂਡ ਹੋਣ ਲੱਗਾ ਸੀਗਾ, ਉਦੋਂ ਘੰਟੇ ਘੰਟੇ ਕੁ ਪਹਿਲਾਂ ਸਾਡੀਆਂ ਬੇੜੀਆਂ ਖੁੱਲ੍ਹਤੀਆਂ ਸੀਗੀਆਂ ਉਹਨਾਂ।
ਹੁਣ ਕੀ ਮੰਗ ਕਰਦੇ ਹੋ?
ਹੁਣ ਪਤਾ ਹੀ ਹੈ ਤੁਹਾਨੂੰ ਹੁਣ।
ਕੀ ਦੇ ਕੀ ਏਜੰਟ ਨੂੰ, ਏਜੰਟ ਕੋਲੋਂ ਪੈਸੇ ਵਾਪਸ ਮੰਗਦੇ ਹੋ, ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਹਾਂਜੀ, ਮੰਗ ਕਰਾਂਗੇ ਆਪਾਂ, ਏਜੰਟ 'ਤੇ ਕਾਰਵਾਈ ਕਰਾਂਗੇ ਆਪਾਂ। ਹਾਂਜੀ।
ਤੇ ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਸਰਕਾਰ ਕੋਲ ਇਹੀ ਕਿ ਇਨਸਾਫ ਦਿੱਤਾ ਜਾਵੇ ਸਾਨੂੰ।
ਕੀ ਨਾਮ ਹੈ?
ਦਲੇਰ ਸਿੰਘ।
ਲੇਕਿਨ ਜੀ, ਕਿੰਨੇ ਬੱਚੇ ਨੇ?
ਮੇਰੇ ਬੱਚੇ ਤਿੰਨ ਹੈ ਜੀ।
ਲੜਕੇ ਕਿੰਨੇ, ਲੜਕੇ ਕਿੰਨੇ?
ਇੱਕ ਲੜਕੀ, ਦੋ ਲੜਕੇ।
ਤੇ ਕੀ ਕਰਦੇ ਨੇ?
ਹਾਂਜੀ।
ਕੀ ਕਰਦੇ ਨੇ?
ਇੱਕ ਲੜਕਾ ਕਟਿੰਗ ਦਾ ਕੰਮ ਕਰਦਾ ਜੀ।
ਹਾਂਜੀ?
ਕਟਿੰਗ ਦਾ ਕੰਮ।
ਕਟਿੰਗ ਦਾ।
ਹਾਂਜੀ।
ਦੂਜਾ ਬੇਟਾ?
ਦੂਜਾ ਬੇਟਾ ਬਾਹਰ ਭੇਜਿਆ ਸੀ।
ਤੇ ਕੀ ਹੋਇਆ ਸੀ? ਕਦੋਂ ਆਇਆ ਬਾਹਰ, ਕਦੋਂ ਭੇਜਿਆ ਸੀ?
ਇਹ ਕੋਈ ਹੈਪੀ ਕਦੋਂ ਗਿਆ ਹਾਂ ਮੈਂ? ਜੁਲਾਈ 'ਚ ਗਿਆ ਨਾ, ਤਾਂ 22 ਜੁਲਾਈ ਤੋਂ ਇੱਥੋਂ ਗਿਆ ਸੀ।
ਜੁਲਾਈ 24?
2024 'ਚ, ਹਾਂਜੀ, 24 'ਚ।
ਅੱਛਾ, ਫਿਰ
ਫਿਰ ਇਟਲੀ ਭੇਜਿਆ, ਇਟਲੀਓਂ ਗਾਂਹ ਫਿਰ America ਦਾ ਸਫ਼ਰ।
ਕਿੱਥੇ ਭੇਜਿਆ ਸੀ?
ਏਜੰਟਾਂ ਨੇ ਇੱਦਾਂ ਰੋਲਿਆ 6-7 ਮਹੀਨੇ।
ਕਿਉਂ ਇਟਲੀ, ਖਾਸ ਕਰ ਇਟਲੀ ਭੇਜਿਆ ਕਿ ਇਟਲੀ ਤੋਂ ਬਾਅਦ ਕਿਤੇ ਹੋਰ?
ਨਹੀਂ, ਪਹਿਲਾਂ ਇਟਲੀ ਗਿਆ ਸੀ।
ਉੱਥੇ ਕਿੰਨੀ ਦੇਰ ਰਿਹਾ?
ਉੱਥੇ 3 ਮਹੀਨੇ ਰਿਹਾ ਸੀ।
ਅੱਛਾ, ਫਿਰ?
ਮੁੜ ਕੇ ਅੱਗੇ ਏਜੰਟਾਂ ਨੇ ਇੱਦਾਂ ਹੀ ਮਤਲਬ ਇਹਨੂੰ।
ਕਿੱਥੋਂ ਦਾ ਏਜੰਟ?
ਏਜੰਟ ਦਾ ਨਾਂ ਦਾ ਨਹੀਂ ਅਜੇ ਪਤਾ ਸਾਨੂੰ, ਇਹ ਨਾਂ ਦਾ ਪੁੱਛ india ਦਾ ਸਾਨੂੰ ਨੰਬਰ ਦਾ ਹੀ ਨਹੀਂ ਪਤਾ, ਨੰਬਰ ਨਹੀਂ ਉਹਦਾ ਲੱਗਣ ਡਿਆ ਕਿੱਥੋਂ ਦਾ ਨੰਬਰ ਕੀ ਨਹੀਂ, ਨੰਬਰ ਬੰਦ।
ਇੰਡੀਅਨ ਏਜੰਟ ਸੀ ਕਿ ਤੇ ਤੁਹਾਨੂੰ ਕਿਵੇਂ ਪਤਾ ਲੱਗਾ?
ਇਹ ਮੁੰਡਾ ਜਦੋਂ ਇਟਲੀਓਂ ਗਾਂਹ ਗਿਆ ਨਾ, ਇਹਦਾ ਯਾਰ ਦੋਸਤ ਸੀ ਕੋਈ, ਜਿਹਦਾ ਮੁੰਡੇ ਯਾਰ ਦੋਸਤ ਸੀ, ਉਹਨੇ ਨੰਬਰ ਦੇ ਦਿੱਤਾ, ਪਤਾ ਨਹੀਂ ਲੱਗਣ ਡਿਆ ਵੀ ਉਹ ਕਿੱਥੋਂ ਦਾ ਬੰਦਾ ਵਾ, ਵੀ ਹਰਿਆਣੇ ਦਾ ਕਿ ਦਿੱਲੀ ਦਾ ਵਾ।
ਅੱਛਾ।
ਹਾਂਜੀ।
ਕਿੰਨੇ ਪੈਸੇ ਦਿੱਤੇ ਸੀ? ਜਦੋਂ ਇਟਲੀ ਗਿਆ ਸੀ ਉਦੋਂ ਕਿੰਨੇ ਦਿੱਤੇ ਸੀ ਤੇ ਜਦੋਂ America ਜਾਣਾ ਸੀ ਉਦੋਂ ਕਿੰਨੇ?
ਹਾਂਜੀ। ਜਦੋਂ ਇਟਲੀ ਗਿਆ ਸੀ ਉਦੋਂ ਮਤਲਬ ਇਹ 15, 18 ਲੱਖ ਚਲੇ ਗਿਆ ਇਹ।
ਇਟਲੀ।
ਹਾਂਜੀ।
ਤੇ ਉਸ ਤੋਂ ਬਾਅਦ?
ਉਸ ਤੋਂ ਬਾਅਦ ਅੱਗੇ ਏਜੰਟ ਸਾਨੂੰ ਮਾੜਾ ਚੱਕਰ ਗਿਆ।
ਕਿੰਨੇ ਪੈਸੇ ਦਿੱਤੇ ਸੀ?
ਉਹ ਵੀ 16, 17, 18 ਲੱਖ ਲੈ ਗਿਆ ਜੀ।
ਮਤਲਬ ਕੁੱਲ 40 ਲੱਖ ਰੁਪਇਆ।
ਹਾਂਜੀ, ਚਲੇ ਗਿਆ। ਮੈਂ ਮਤਲਬ ਵਿਆਜੀ ਪੈਸੇ ਆ, ਵਿਆਜ ਪਾ ਕੇ ਤਾਂ ਬਹੁਤ ਬਣਦੇ ਜੀ। ਅਸੀਂ 20 ਲੱਖ ਰੁਪਏ ਦੇ ਵਿਆਜੀ ਵਿਆਜੀ ਚੁੱਕਿਆ। ਰਿਸ਼ਤੇਦਾਰ ਕੋਲ ਕਿਸੇ ਕੋਲ ਮੰਗੇ, ਭੈਣ ਭਰਾ ਕੋਲ, ਉਹਨੇ ਵਿਚਾਰੇ ਨੇ ਰਿਸ਼ਤੇਦਾਰ ਨੇ ਆਪਣੇ ਵਿਆਜੀ ਚੁੱਕ ਕੇ ਦਿੱਤੇ ਗਾੜੀ ਸਾਨੂੰ।
ਤੁਸੀਂ ਕੀ ਕੰਮ ਕਰਦੇ?
ਮੈਂ ਫੇਰੀ ਦਾ ਕੰਮ ਕਰਦਾ।
ਤੁਸੀਂ ਤੁਹਾਡੀ ਬਿਮਾਰ ਜੇ ਕੀ?
ਹਾਂਜੀ। ਇਹ ਲੱਤ ਮੇਰੀ ਹੁਣ ਟੁੱਟ ਗਈ ਹੈ ਫੇਰ, ਪਹਿਲਾਂ ਟੁੱਟੀ ਸੀ ਨਾ, ਪਹਿਲਾਂ ਇਹਦਾ ਦੇਸੀ ਇਲਾਜ ਕਰਾ ਬੈਠਾ, ਲੱਤ ਖਰਾਬ ਹੋ ਗਈ ਮੇਰੀ। ਤੇ ਹੁਣ ਹਾਂਜੀ, ਹੁਣ ਹੈਂਡੀਕੈਪ ਮੈਂ ਦਾ ਪੂਰਾ ਮੈਂ ਹਾਂ।
ਤੇ ਹੁਣ ਬਿਲਕੁਲ ਹੈਂਡੀਕੈਪਟ ਹੋ ਗਏ? ਬਿਲਕੁਲ ਕੰਮ ਨਹੀਂ ਕਰ ਸਕਦੇ?
ਨਾ, ਬਿਲਕੁਲ ਨਹੀਂ। ਦਸ ਪੈਨਸ਼ਨ ਹੀ ਆਉਂਦੀ ਮੇਰੀ, ਉਹ 1500, ਪਹਿਲਾਂ 700 ਰੁਪਈਆ ਆਉਂਦੇ, ਹੁਣ 1500।
ਕਾਹਦੀ ਪੈਨਸ਼ਨ?
ਇਹ ਹੈਂਡੀਕੈਪ ਦੀ, ਹੋਰ ਕੁਛ ਨਹੀਂ।
ਬੇਟੀ ਵਿਆਹੀ ਹੈ?
ਹਾਂਜੀ, ਬੇਟੀ ਵਿਆਹੀ ਹੈ।
ਬੇਟਾ?
ਬੇਟਾ ਇੱਕ ਵਿਆਹਿਆ।
ਫਿਰ ਜਿੰਨਾ ਤੁਹਾਡਾ ਪੈਸਾ ਲੱਗਾ, ਜਿਹੜਾ ਤੁਸੀਂ ਇੰਨਾ ਪੈਸਾ ਲੱਗਾ ਤੁਹਾਡਾ, ਇਹਨੂੰ ਕਿਸ ਤਰ੍ਹਾਂ ਪੂਰਾ ਕਰੋਗੇ?
ਹਾਂਜੀ। ਹਾਂਜੀ। ਕਿਸ ਤਰ੍ਹਾਂ ਹੁਣ ਸਰਕਾਰਾਂ ਕੋਲ ਹੀ ਆ, ਸਰਕਾਰ ਸਾਡੀ ਕੋਈ ਮਦਦ ਕਰੇ।
ਕੀ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਬੇਟਾ ਵਾਪਸ ਆ ਗਿਆ?
ਸਾਨੂੰ ਕੱਲ੍ਹ ਪਤਾ ਲੱਗਾ ਜੀ, ਜਦੋਂ ਸਰਪੰਚ ਸਾਹਿਬ ਨੂੰ ਫੋਨ ਆਇਆ ਇੱਥੇ ਪਿੰਡ ਕੋਈ ਆਇਆ ਸੀ SSP ਦਫ਼ਤਰੋਂ, ਤੁਹਾਡਾ ਮੁੰਡਾ ਇੱਦਾਂ, ਸਾਨੂੰ ਫੋਟੋ ਚਾਹੀਦੀ ਹੈ।
ਕਿਹਦਾ? ਅੱਛਾ ਜੀ। ਅੱਛਾ ਜੀ।
ਸਾਨੂੰ ਉਦੋਂ ਪਤਾ ਲੱਗ ਗਿਆ ਵੀ ਜਦੋਂ ਫੋਟੋ ਮੰਗਣ ਡੇ ਆ ਸਾਡਾ ਬੱਚਾ ਬਹੁਤ।
ਕੀ ਗੁਜ਼ਰੀ ਸੀ, ਕੀ ਗੁਜ਼ਰੀ?
ਅਸੀਂ ਤਾਂ ਕੱਲ੍ਹ ਸਾਰੇ ਦਿਨ ਰੋਣ ਡੇ ਭਾਜੀ, ਕੋਈ ਰੋਟੀ ਨਹੀਂ, ਪਾਣੀ ਨਹੀਂ।
ਬਹੁਤ ਮੁਸ਼ਕਿਲ ਆ।
ਕਿਵੇਂ ਪੈਸਾ ਪੂਰਾ?
ਹੁਣ ਕੀ ਕਰੀਏ ਅਸੀਂ?
ਏਜੰਟ ਦਾ ਹਾਲੇ ਕੋਈ ਪਤਾ ਨਹੀਂ?
ਨਾ, ਏਜੰਟ ਦਾ ਨਹੀਂ ਕੋਈ ਪਤਾ ਜੀ।
ਕੀ ਮੰਗ ਕੀ ਕਰਦੇ ਸਰਕਾਰ?
ਮੰਗ ਇਹੋ ਸਰਕਾਰ ਕੋਲ ਕਰਦੇ ਆ ਵੀ ਸਾਡਾ ਜਿਹੜਾ ਪੈਸਾ ਹੈ, ਕੋਈ ਸਾਡਾ ਮੁਸ਼ਕਿਲ ਹੱਲ ਕਰਨੇ ਕਰਿਓ, ਕੋਈ ਸਾਡੇ ਬੱਚੇ ਨੂੰ ਨੌਕਰੀ ਪੇਸ਼ਾ ਮਿਲੇ ਨੌਕਰੀ। ਹੁਣ ਅਸੀਂ ਕੀ ਕਰਾਂਗੇ, ਕਰਜ਼ਾ ਲਾਵਾਂਗੇ ਕਿ ਜੇ ਬੱਚੇ ਨੂੰ ਕਿੱਥੇ ਹੁਣ ਭੇਜ ਸਕਦੇ ਹਾਂ? ਮੇਰੇ ਬਾਹਰ ਹਨ। ਉਹਨਾਂ ਗਾੜੀ ਮੈਂ ਮਿਹਨਤ ਕਰਦਾ, ਮੇਰੀ ਮਦਦ ਕੀਤੀ ਜਾਵੇ। ਮੈਂ ਹੈਂਡੀਕੈਪ ਮੈਂ ਬੰਦਾ ਵਾਂ, ਮੈਂ ਹੁਣ ਕਰਜ਼ਾ ਕਿੱਥੋਂ ਲਾਊਂਗਾ ਇੰਨਾ? ਜੇ ਰਿਸ਼ਤੇਦਾਰ ਨੇ ਜਿਹੜਾ ਪੈਸਾ ਮੈਨੂੰ ਦਿੱਤਾ ਵਾ, ਉਹ ਉਹਨਾਂ ਵਾਪਸ ਲੈਣਾ ਕਿ ਨਹੀਂ, ਮੈਨੂੰ ਦੇਣਾ।
ਮੈਂ ਸਰਪੰਚ ਕਾਲੂ ਰਾਮ ਜੀ।
ਅਰੁਣ ਜੀ, ਜਿਹੜਾ ਤੁਹਾਡੇ ਪਿੰਡ ਦਾ ਬੱਚਾ ਵਾਪਸ ਆਇਆ, ਕੀ ਕਹਿਣਾ ਚਾਹੁੰਦੇ ਹੋ?
ਇਹ ਸਰ ਹਰਪ੍ਰੀਤ ਸਿੰਘ ਜੋ ਆ, ਇਹ ਵਿਚਾਰਾ ਬਹੁਤ ਹੀ ਗਰੀਬ ਘਰ ਦਾ ਲੜਕਾ ਹੈ ਜੀ। ਜੋ ਉਹਦਾ ਪਿਓ ਆ, ਇਹਦੇ ਵਿਚਾਰੇ ਦੀ ਕਬੱਡੀ ਖੇਡਦਿਆਂ ਲੱਤ ਟੁੱਟੀ ਆ, ਇਹ ਵੀ ਵਿਚਾਰਾ ਘਰੇ ਪਿਆ। ਇੱਕ ਜਨਾਨੀ ਆ ਤੇ ਇੱਕ ਭਰਾ ਆ। ਜਨਾਨੀ ਕਮਾਉਂਦੀ ਆ ਤੇ ਚਲ ਜਨਾਨੀ ਲਿਆ ਕੇ ਘਰ 'ਚ ਰੁਜ਼ਗਾਰ ਕਰਦੀ ਹੈ। ਇਹਨਾਂ ਵਿਚਾਰਿਆਂ ਬਾਹਰੋਂ ਚੁੱਕ ਕੋਈ ਬਾਹਰ ਜਿੱਦਾਂ ਦਾ ਵਾਢੀ ਟੋਕੀ ਲਾ ਲਓ ਜਾਂ ਦਿਹਾੜੀ ਦੱਪਾ, ਮਿਹਨਤ ਮਜ਼ਦੂਰੀ ਕਰਦੇ ਆ ਜੀ।
ਕੀ ਕੰਮ ਕੀ ਕਰਦੇ ਹੋ? ਤੇ ਹੋਰ ਕਿੰਨੇ ਬੱਚੇ ਨੇ?
ਇਹਨਾਂ ਤਿੰਨ ਬੱਚੇ ਆ ਜੀ। ਇੱਕ ਹਰਪ੍ਰੀਤ ਸਿੰਘ ਜੀ ਗਿਆ ਜੀ, ਇੱਕ ਲੜਕੀ ਆ ਤੇ ਇੱਕ ਮੁੰਡਾ ਸਲੂਨ ਦਾ ਕੰਮ ਕਰਦਾ ਜੀ।
ਕਿੰਨੇ?
ਇਹ ਸਰ ਇਹਨਾਂ ਵਿਚਾਰਿਆਂ ਚੁੱਕ ਕੇ ਜੋ ਰਿਸ਼ਤੇਦਾਰਾਂ ਕੋਲ ਵਿਆਜੀ ਪੈਸੇ ਚੁੱਕ ਕੇ, ਰਿਸ਼ਤੇਦਾਰਾਂ ਦੇ ਘਰ ਗਹਿਣੇ ਪਾ ਕੇ, ਸਾਰਿਆਂ ਦੇ ਗਹਿਣੇ ਗੁਣੇ ਪਾ ਕੇ ਵਿਚਾਰਿਆਂ ਕੀਤਾ ਜੀ। ਸਰਕਾਰ ਗਾੜੀ ਇਹੋ ਬੇਨਤੀ ਆ ਜੀ, ਇਹ ਵਿਚਾਰਾ ਗਰੀਬ ਪਰਿਵਾਰ ਆ, ਇਸ ਪਰਿਵਾਰ ਦੀ ਕੋਈ ਨਾ ਕੋਈ ਸਹਾਇਤਾ ਕੀਤੀ ਜਾਵੇ। ਜੋ ਵੀ ਏਜੰਟਾਂ ਦੀ ਬਣਦੀ ਕਾਰਵਾਈ, ਉਹ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸਰਕਾਰਾਂ ਗਾੜੀ ਹੱਥ ਜੋੜ ਕੇ ਬੇਨਤੀ ਆ, ਇਹ ਗਰੀਬ ਗਰੀਬ ਪਰਿਵਾਰ ਦਾ ਕੁਛ ਨਾ ਕੁਛ ਸੋਚਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।